ਜੈ ਗੁਰਦੇਵ, ਧੰਨ ਗੁਰਦੇਵ, ਹਰ ਹਰ ਵਾਲਮੀਕ, ਧੰਨ ਕਬੀਰ। ਅੱਜ ਦਾ ਜਿਹੜਾ ਇਹ ਧਰਨਾ, ਇਹ ਆਪਣੀ ਜਿਹੜੇ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ ਹੈ। 96 ਤੋਂ 97% ਲੋਕ ਜਿਹੜੇ ਨੇ, ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਹੋਇਆ ਤਾ ਜੀ। ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ। ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ, ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ, ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਹੈ। ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਰਿਜ਼ਰਵੇਸ਼ਨ ਦੇ ਜਿਹੜੇ ਵੱਖ-ਵੱਖ ਸੁਪਰੀਮ ਕੋਰਟ ਨੇ ਜਿਹੜਾ ਫੈਸਲਾ ਦਿੱਤਾ, ਉਹਦੇ ਵਿਰੋਧ 'ਚ ਇਹ ਲੱਗਿਆ, ਕਿਉਂਕਿ ਇਹਦੇ ਵਿੱਚ ਜਿਹੜੀ ਪਹਿਲਾਂ 12.5-12% ਜਿਹੜੀ ਰਿਜ਼ਰਵੇਸ਼ਨ ਮਿਲਦੀ ਸੀਗੀ ਐਸਸੀ ਭਾਈਚਾਰੇ ਨੂੰ, ਵਾਲਮੀਕ ਭਾਈਚਾਰੇ ਨੂੰ, ਮਜ਼੍ਹਬੀ ਭਾਈਚਾਰੇ ਨੂੰ, ਉਹਦੇ ਵਿੱਚ ਜਿਹੜਾ ਪਾੜਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਦੇਖੋ, ਵਾਲਮੀਕ ਭਾਈਚਾਰਾ ਵੀ ਸਾਡੇ ਸਮਾਜ ਦਾ ਅੰਗ ਆ, ਮਜ਼੍ਹਬੀ ਭਾਈਚਾਰਾ ਵੀ ਸਾਡੇ ਸਮਾਜ ਦਾ ਅੰਗ ਆ। ਇਹ ਚਾਹੁੰਦੇ ਵੀ ਇਹਨਾਂ ਨੂੰ ਲੋਕਾਂ ਨੂੰ ਲੜਾਇਆ ਜਾਵੇ, ਇਕੱਠੇ ਨਾ ਹੋਣ। ਜਿੱਦਣ ਇਹ ਦੋਨੇ ਬਰਾਦਰੀਆਂ ਇਕੱਠੀਆਂ ਹੋ ਗਈਆਂ ਤੇ ਦਿਨਾਂ 'ਚ ਸਰਕਾਰਾਂ ਬਣਾ ਸਕਦੀਆਂ। ਸਾਨੂੰ ਇਹ ਮਾੜੀਆਂ ਮਾੜੀਆਂ ਗੱਲਾਂ 'ਚ ਵੰਡਾਂ ਪਾ ਕੇ, ਪਰ ਅਸੀਂ ਇਹ ਹੋਣੇ ਨਹੀਂ ਦੇਣਾ, ਠੀਕ ਨਹੀਂ? ਉਹ ਸਾਡੇ ਭਰਾ ਆ, ਅਸੀਂ ਉਹਨਾਂ ਦੇ ਭਰਾ ਆ। ਤੇ ਅਸੀਂ ਤਾਂ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਵੀ ਇਹ ਜਿਹੜਾ ਪੰਗਾ ਪਾਇਆ, ਇਹਨੂੰ ਵਾਪਸ ਲੈ ਲਓ, ਰਿਵਿਊ ਪਾ ਕੇ ਇਹਨੂੰ ਖਤਮ ਕਰਾ ਦਿਓ, ਇਹਨੂੰ ਨਾ ਵਧਾਓ। ਜਿੱਦਾਂ ਪਹਿਲਾਂ ਚੱਲਦੀ ਆ, ਉਦਾਂ ਹੀ ਚੱਲਣ ਦਿਓ, ਠੀਕ ਨਹੀਂ? ਅਸੀਂ ਬਹੁਤਾ ਕੁਝ ਨਹੀਂ ਚਾਹੁੰਦੇ। ਜੇ ਐਮਪੀ ਵੱਧ ਤੁਹਾਡੇ ਨਹੀਂ ਜਿੱਤੇ, ਸਾਡਾ ਕੀ ਕਸੂਰ? ਕੰਮ ਕਰੂਗੇ ਤਾਂ ਲੋਕ ਜਿਤਾਉਂਦੇ ਆ। ਇਸ ਕਰਕੇ ਮੋਦੀ ਸਾਹਿਬ ਜਿਹੜਾ ਘੱਟ ਗਿਣਤੀ 'ਚ ਆ, ਉਹ ਲੋਕਾਂ ਨੂੰ ਸਿਰਫ ਏਦਾਂ ਦੇ ਪੰਗਿਆਂ 'ਚ ਪਾ ਕੇ ਲੜਾਉਣਾ ਚਾਹੁੰਦਾ। ਅਸੀਂ ਨਹੀਂ ਲੜਨਾ। ਸਾਡਾ ਸਮਾਜ ਬੜਾ ਸੁਚੇਤ ਆ, ਪੜ੍ਹ ਲਿਖ ਗਏ ਆ, ਠੀਕ ਨਹੀਂ? ਜੇ ਕਿਤੇ ਮਾੜਾ ਮੋਟਾ ਸਾਨੂੰ ਲੱਗਦਾ ਹੋਊਗਾ, ਅਸੀਂ ਬਹਿ ਕੇ ਕਰ ਲਾਂਗੇ।
ਜਿਨ੍ਹਾਂ ਕੋਲ ਨਾ ਧਨ ਸੀ, ਨਾ ਧਰਤੀ ਸੀ, ਜਿਨ੍ਹਾਂ ਦੇ ਕੋਲ ਜਿਹੜੇ ਸਾਧਨਹੀਣ ਸੀ, ਜਿਨ੍ਹਾਂ ਦੇ ਕੋਲ ਅੱਗੇ ਵਧਣ ਦੇ ਲਈ ਕੋਈ ਵੀ ਆਸਰਾ ਨਹੀਂ ਸੀ, ਤਾਂ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉਹਨਾਂ ਨੂੰ 10 ਸਾਲ ਲਈ ਜਿਹੜੀ ਰਿਜ਼ਰਵੇਸ਼ਨ ਜਿਹੜੀ ਉਹ ਦਿੱਤੀ ਸੀ।
ਔਰ ਜਿਹੜੀਆਂ ਆਉਣ ਵਾਲੀਆਂ ਸਰਕਾਰਾਂ ਸੀ, ਉਹਨਾਂ ਨੇ ਆਪਣੀਆਂ ਵੋਟਾਂ ਨੂੰ, ਆਪਣੀ ਕੁਰਸੀ ਦੀ ਤਾਕਤ ਨੂੰ ਬਚਾਈ ਰੱਖਣ ਨੂੰ ਇਹਨਾਂ ਜਿਹੜਾ ਇਹਨੂੰ ਰਿਜ਼ਰਵੇਸ਼ਨ ਨੂੰ ਵਧਾਉਂਦੇ ਜਿਹੜਾ ਰਹੇ ਆ। ਤਾਂ ਅੱਜ ਜਿਹੜਾ ਇਹ ਫੈਸਲਾ ਸੁਪਰੀਮ ਕੋਰਟ ਨੇ 1 ਅਗਸਤ ਨੂੰ ਦਿੱਤਾ, ਮੈਂ ਸਮਝਦਾ ਵੀ ਇਹਦੀ ਲੋੜ ਨਹੀਂ ਸੀ। ਇਹ ਤਾਂ ਸਿਰਫ ਲੋਕਾਂ ਨੂੰ ਸੜਕਾਂ ਤੇ ਮੁੜ ਮੁੜ ਕੇ ਲਿਆਉਣ ਲਈ, ਇਹਨਾਂ ਚੱਕਰਾਂ ਵਿੱਚ ਪਾਈ ਰੱਖਣਾ, ਉਲਝਾ ਕੇ ਰੱਖਣਾ, ਇਹ ਮੈਂ ਸਮਝਦਾ ਕੋਈ ਵਧੀਆ ਗੱਲ ਨਹੀਂ ਹੈਗੀ। ਬਜਾਏ ਕਿ ਇਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ, ਜੇ ਜਿਹੜੇ ਹੈਲਥ ਦੇ ਸਿਸਟਮ ਨੂੰ ਠੀਕ ਕੀਤਾ ਜਾਵੇ, ਐਜੂਕੇਸ਼ਨ ਜਿਹੜੀ ਆ ਉਹ ਹਰ ਵਰਗ ਨੂੰ ਫ੍ਰੀ ਕੀਤੀ ਜਾਵੇ, ਔਰ ਜਿਹੜਾ ਅਨਾਜ ਜਿਹੜਾ ਮੈਂ ਸਮਝਦਾ ਦੇਸ਼ ਕਹਿੰਦੇ ਦੇਸ਼ ਤਰੱਕੀ ਕਰ ਗਿਆ, ਦੇਸ਼ ਅੱਗੇ ਬਹੁਤ ਵਧ ਗਿਆ। 80 ਕਰੋੜ ਲੋਕ ਜਿਹੜੇ ਆ ਜਿਨ੍ਹਾਂ ਨੂੰ 5 ਕਿਲੋ ਜਿਹੜਾ ਅਨਾਜ ਦਿੱਤਾ ਜਾਂਦਾ, ਮੈਂ ਸਮਝਦਾ ਇਦੂੰ ਵੱਡਾ ਮਜ਼ਾਕ ਕੋਈ ਹੋ ਹੀ ਨਹੀਂ ਸਕਦਾ। ਜੇ ਦੇਸ਼ ਤਰੱਕੀ ਤੇ ਆ ਤੇ ਫਿਰ 80 ਕਰੋੜ ਲੋਕਾਂ ਨੂੰ, ਭਾਰਤ ਦੀ 1/3 ਆਬਾਦੀ ਨੂੰ ਜਿਹੜਾ ਉਹ ਅਨਾਜ ਫ੍ਰੀ ਦਿੱਤਾ ਜਾ ਰਿਹਾ, ਇਹ ਕਿਉਂ ਹੋ ਰਿਹਾ? ਜੇਕਰ ਉਹਨਾਂ ਨੂੰ ਸਰਕਾਰ ਨੌਕਰੀਆਂ ਦਾ ਪ੍ਰਬੰਧ ਕੀਤਾ ਜਾਵੇ, ਹਰ ਘਰ 'ਚ ਇੱਕ ਨੌਕਰੀ ਦਾ ਪ੍ਰਬੰਧ ਹੋਵੇ, ਤਾਂ ਮੈਂ ਸਮਝਦਾ ਵੀ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ ਪੈਣੀ ਚਾਹੀਦੀ। ਔਰ ਮੈਂ ਇਹ ਜਿਹੜੀ ਗੱਲ ਆ ਇਹ ਨਹੀਂ ਹੋਣੀ ਚਾਹੀਦੀ, ਔਰ ਜਿਹੜਾ ਇਹ ਇਸ਼ੂ ਆ ਇਹ ਬੰਦ ਹੋਣਾ ਚਾਹੀਦਾ, ਔਰ ਜਿੱਦਾਂ ਇਹ ਚੱਲਦਾ ਇਹ ਚੱਲੀ ਜਾਵੇ, ਔਰ ਸੰਵਿਧਾਨ ਦੀ ਨੌਵੀਂ ਸੂਚੀ 'ਚ ਪਾ ਕੇ ਇਹਨੂੰ ਜਿਹੜਾ ਆ ਉਹ ਬੰਦ ਕਰ ਦੇਣਾ ਚਾਹੀਦਾ।
ਇੱਕ ਪਾਸੇ ਅਧਿਕਾਰ ਸਭ ਦਾ ਇੱਕ ਹੁੰਦਾ, ਪਰ ਵੱਖ-ਵੱਖ ਜਥੇਬੰਦੀਆਂ ਕੋਲ ਵੱਖ-ਵੱਖ ਕਈ ਜਥੇਬੰਦੀਆਂ ਵੱਖ-ਵੱਖ ਕਈ ਪਾਸੇ ਬਾਜ਼ਾਰ ਖੁੱਲੇ ਆ, ਕਈ ਪਾਸੇ ਬੰਦ ਆ।
ਇੱਕ ਜਨਰਲ ਵੋਟ ਸੀ ਆਪਣੀ, ਜਿਹੜੀ ਦੋ ਵੋਟਾਂ ਦੀ ਗੱਲ ਹੁੰਦੀ, ਇੱਕ ਜਨਰਲ ਵਿੱਚ ਚਾਹੇ ਐਸਸੀ ਦੀ ਵੋਟ ਹੋਈ, ਕੋਈ ਖੜਾ ਹੋਵੇ, ਉਹਨੇ ਇੱਕ ਉਹ ਵੋਟ ਪਾਉਣੀ ਸੀ ਐਸਸੀ ਨੇ, ਇੱਕ ਉਹਨੇ ਆਪਣਾ ਨੁਮਾਇੰਦਾ ਭੇਜਣਾ ਕਰਨਾ ਸੀਗਾ, ਚਾਹੇ ਉਹ ਲੈਜਿਸਲੇਚਰ ਐਮਐਲਏ ਹੋਵੇ ਚਾਹੇ ਐਮਪੀ ਹੋਵੇ, ਉਹ 'ਚ ਸਿਰਫ ਸ਼ਡਿਊਲ ਕਾਸਟ ਦੀ ਵੋਟ ਪੈਣੀ ਸੀ।
ਦੇਖੋ, ਜਿਨ੍ਹਾਂ ਨੇ ਖੁੱਲੇ ਰੱਖੇ ਆ ਉਹਨਾਂ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਬੰਦ ਕੀਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਆ, ਕਿਉਂਕਿ ਅਸੀਂ ਫੋਰਸਲੀ ਜਿਹੜਾ ਉਹ ਕਿਸੇ ਨੂੰ ਨਹੀਂ ਕੀਤਾ। ਅਸੀਂ ਸੱਦਾ ਦਿੱਤਾ, ਜਿਹੜੇ ਅੱਜ ਦੇ ਧਰਨੇ ਵਿੱਚ ਜੋ ਵੀ ਆਏ ਆ, ਜਿੰਨੇ ਵੀ ਸਾਥੀ ਚੱਲ ਗਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ।
ਬਾਬਾ ਸਾਹਿਬ ਇਹ ਗੱਲ ਕਰਦੇ ਹੁੰਦੇ ਸੀ ਤੇ ਗੋਰਿਆਂ ਨੇ ਇੱਥੇ ਵੀ ਜਿਹੜੀ ਡਿਸਕਸ਼ਨ ਸ਼ੁਰੂ ਕਰਤੀ ਸੀ।
ਜਿਹੜੇ ਘਰਾਂ 'ਚ ਬੈਠੇ ਆ, ਘਰ 'ਚ ਬੈਠੇ ਵੀ ਸਾਡਾ ਸਾਥ ਦੇ ਰਹੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਕਿਉਂਕਿ ਅਸੀਂ ਹੁੱਲੜਬਾਜ਼ੀ ਕਰਕੇ ਜਾਂ ਕਿਸੇ ਨਾਗਰਿਕ ਨੂੰ ਪਰੇਸ਼ਾਨ ਕਰਕੇ ਅਸੀਂ ਉਹ ਧਰਨਾ ਪ੍ਰਦਰਸ਼ਨ ਨਹੀਂ ਕਰਨਾ ਚਾਹੁੰਦੇ ਜਿਹੜੇ ਆਮ ਲੋਕ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋਵੇ।
ਤੇ ਬਾਬਾ ਸਾਹਿਬ ਕਹਿੰਦੇ, ਉਹ ਆਪਣੀ ਬੁੱਕ 'ਚ ਲਿਖਦੇ ਆ ਵੀ ਗਾਂਧੀ ਨੂੰ ਐਡੀ ਕੀ ਕਾਹਲੀ ਪੈ ਗਈ, ਉਹਨਾਂ ਨੇ ਕੁਇਟ ਇੰਡੀਆ ਮੂਵਮੈਂਟ ਸ਼ੁਰੂ ਕਰਤੀ ਇੱਕਦਮ, ਵੀ ਉਹਨਾਂ ਨੇ ਇੰਨੀ ਛੇਤੀ ਆਜ਼ਾਦੀ ਦੀ ਕਾਹਲੀ ਕਾਹਤੋਂ ਪਾਲੀ? ਉਹ ਕਹਿੰਦੇ ਵੀ ਕਿਉਂ?
ਅਗਲੀ ਪ੍ਰਤੀਕਿਰਿਆ ਕੀ ਹੋਊਗੀ?
ਕਿਉਂਕਿ ਗਾਂਧੀ ਉਹ ਡਰ ਗਏ ਸੀ, ਗਾਂਧੀ ਐਂਡ ਪਾਰਟੀ ਜਾਂ ਕਾਂਗਰਸ, ਵੀ ਉਹ ਸਾਰਾ ਹੀ ਕੁਝ ਅੰਬੇਡਕਰ ਜਿਹੜਾ ਗੋਰਿਆਂ ਰਾਹੀਂ ਉਹ ਸ਼ਡਿਊਲ ਕਾਸਟਾਂ ਨੂੰ ਇੰਨਾ ਕੁਝ ਸਾਰਾ ਉਹਨਾਂ ਦੇ ਚਰਚਾ ਉਹਨਾਂ ਦੇ ਕਾਲਜ ਘੁੰਮਣ ਲੱਗ ਪਏ।
ਦੇਖੋ, ਇਹ ਅੱਜ ਜੋ ਕਾਲ ਆਈ ਦਿੱਤੀ ਆ, ਅਗਰ ਐਸਸੀ, ਐਸਟੀ, ਓਬੀਸੀ ਜਿਹੜੀਆਂ ਜਥੇਬੰਦੀਆਂ ਉਹਨਾਂ ਵੱਲੋਂ ਆ, ਔਰ ਬਹੁਜਨ ਸਮਾਜ ਪਾਰਟੀ ਨੇ 2 ਦਿਨ ਪਹਿਲਾਂ ਜਿਹੜਾ ਇਹਦਾ ਸਮਰਥਨ ਕੀਤਾ ਹੈ, ਠੀਕ ਹੈ ਜੀ। ਔਰ ਉਹ ਫੇਰ ਜੇ ਕੋਈ ਕਾਲ ਆਈ, ਜਿੱਦਾਂ ਦਾ ਵੀ ਕੋਈ ਗੱਲ ਹੋਊਗੀ, ਉਹ ਪਬਲਿਕਲੀ ਸਾਰਿਆਂ ਦੇ ਸਾਹਮਣੇ ਆ ਜਾਊਗੀ।
1919 ਤੋਂ ਸ਼ੁਰੂ ਹੋ ਗਏ। ਹੁਣ ਜਿਹੜੀ ਮੈਂ ਗੱਲ ਕਰਦਾ ਸੀ ਵੀ 1900।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।